ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੇ ਭੈਣ ਭਰਾ, ਜਿਨ੍ਹਾਂ ਨੂੰ ਲੱਗਦਾ ਹੈ ਕਿ ਵਾਹਿਗੁਰੂ ਜੀ ਸਾਡੀ ਬਿਲਕੁਲ ਨਹੀਂ ਸੁਣਦੇ, ਵਾਹਿਗੁਰੂ ਜੀ ਸਾਨੂੰ ਬਹੁਤ ਟਾਈਮ ਹੋ ਗਿਆ ਅਰਦਾਸਾਂ ਕਰਦਿਆਂ ਨੂੰ, ਬੇਨਤੀਆਂ ਕਰਦਿਆਂ ਨੂੰ, ਪਰ ਵਾਹਿਗੁਰੂ ਜੀ ਸਾਡੀ ਨਹੀਂ ਸੁਣਦੇ। ਕਿਉਂਕਿ ਜਦੋਂ ਵਾਹਿਗੁਰੂ ਜੀ ਨੇ ਤੁਹਾਡੀ, ਹੈ ਨਾ, ਦਿਲ ਦੀ ਪੁਕਾਰ ਸੁਣਨੀ ਹੁੰਦੀ ਹੈ, ਉਦੋਂ ਉਸ ਟਾਈਮ ਉਹ ਥੋੜ੍ਹੀ ਜਿਹੀ ਪਰਖ ਵੀ ਕਰਦੇ ਨੇ। ਜਿਵੇਂ ਕਿ ਤੁਸੀਂ ਅਕਸਰ ਦੇਖਿਆ ਹੋਣਾ ਹੈ ਕਿ ਜਦੋਂ ਕੋਈ ਵੀ ਆਪਾਂ, ਹਨਾ, ਬਿਜ਼ਨਸ ਸ਼ੁਰੂ ਕਰਦੇ ਹਾਂ, ਆਪਾਂ ਕਿਸੇ ਦੀ ਦੁਕਾਨ ਤੇ ਲੱਗਦੇ ਹਾਂ, ਹਨਾ, ਜਾਂ ਕੁਝ ਵੀ ਕੋਈ ਵੀ ਆਪਾਂ ਕੰਮ ਸਿੱਖਣ ਲੱਗਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਉਸ ਚੀਜ਼ ਦਾ ਮਾਲਿਕ ਹੁੰਦਾ ਹੈ, ਉਹ ਆਪਣੀ ਇਹ ਦੇਖਦਾ ਹੈ ਨਾ ਵੀ ਇਹ ਇਮਾਨਦਾਰ ਹੈਗੇ, ਕੀ ਇਹ ਮੈਂ ਜਿਹੜਾ ਇਹ ਤੇ ਭਰੋਸਾ ਕਰ ਰਿਹਾ, ਆਪਦਾ ਬਿਜ਼ਨਸ ਇਹਦੇ ਹੱਥ ਦੇ ਰਿਹਾ, ਕੀ ਇਹ ਉਸ ਬਿਜ਼ਨਸ ਨੂੰ ਅੱਗੇ ਲੈ ਕੇ ਜਾਵੇਗਾ, ਕੀ ਇਹ ਇਮਾਨਦਾਰੀ ਦਿਖਾਵੇਗਾ, ਕੀ ਇਹ ਮੇਰੇ ਤੇ ਹੀ ਭਰੋਸਾ ਰੱਖੇਗਾ ਜਾਂ ਮੇਰੀਆਂ ਗੱਲਾਂ ਕਿਸੇ ਨੂੰ ਹੋਰ ਜਾ ਕੇ ਦੱਸੇਗਾ, ਜਾਂ ਮਾਲਕ ਮੈਨੂੰ ਸਮਝਦਾ ਹੈ ਤੇ ਇਮਾਨਦਾਰੀ ਕਿਤੇ ਹੋਰ ਦਿਖਾਵੇਗਾ। ਇਸ ਦੇ ਸੰਬੰਧ ਵਿੱਚ ਅੱਜ ਮੈਂ ਤੁਹਾਡੇ ਨਾਲ ਇਹ ਵੀਡੀਓ ਲੈ ਕੇ ਆਈ ਹਾਂ ਕਿ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਂ ਤੁਹਾਨੂੰ ਪਤਾ ਹੀ ਹੈ, Maa ka pyarorvlogs। ਤੇ ਦੇਖੋ, ਅੱਜ ਦਾ ਮੇਰਾ ਮੇਨ ਵਿਸ਼ਾ ਇਹੀ ਹੈ, ਕਿਉਂਕਿ ਮੈਂ ਅਕਸਰ ਤੁਹਾਨੂੰ ਕਹਿਣੀ ਹੁੰਦੀ ਹਾਂ ਵੀ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ, ਭਰੋਸਾ ਰੱਖ ਕੇ ਜੋ ਮੰਗੋਗੇ ਵਾਹਿਗੁਰੂ ਜੀ ਤੁਹਾਨੂੰ ਦੇਣਗੇ। ਵਾਹਿਗੁਰੂ ਜੀ ਨੇ ਜਦੋਂ ਤੁਹਾਡੀ ਸੋਚ ਤੋਂ ਪਰੇ ਤੁਹਾਨੂੰ ਦੇਣਾ ਹੁੰਦਾ ਹੈ, ਅਕਸਰ ਤੁਸੀਂ ਸੁਣਿਆ ਹੈ ਨਾ, ਕਹਿੰਦੇ ਰੱਬ ਜਦੋਂ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਉਸੇ ਤਰੀਕੇ ਦੇ ਨਾਲ ਜਦੋਂ ਵਾਹਿਗੁਰੂ ਜੀ ਤੁਹਾਡੀ ਝੋਲੀ ਭਰਨਗੇ ਤਾਂ ਤੁਹਾਡੀਆਂ ਉਮੀਦਾਂ ਤੋਂ ਵੀ ਕਿਤੇ ਪਰਾਂ ਭਰਨਗੇ। ਆਪਾਂ ਅਕਸਰ ਕਈ ਵਾਰੀ ਦੇਖਦੇ ਹਾਂ ਨਾ, ਆਪਾਂ ਸੋਚਦੇ ਹਾਂ ਵੀ ਜੇ ਮੇਰੀ ਆਹ ਗੱਲ ਐ ਹੋ ਜੇ, ਉਹ ਅਕਸਰ ਉਸੇ ਟਾਈਮ ਹੋ ਜਾਂਦੀ ਹੈ। ਫਿਰ ਆਪਾਂ ਆਪਣੇ ਦਿਮਾਗ 'ਚ ਸੋਚਦੇ ਹਾਂ ਵੀ ਅੱਜ ਮੈਂ ਰੱਬ ਤੋਂ ਜੇ ਕੁਝ ਹੋਰ ਮੰਗ ਲੈਂਦਾ, ਉਹ ਵੀ ਮੇਰੀ ਪੂਰੀ ਹੋ ਜਾਂਦੀ। ਇਸੇ ਤਰੀਕੇ ਦੇ ਨਾਲ ਵਾਹਿਗੁਰੂ ਜੀ ਨੇ ਜਦੋਂ ਤੁਹਾਨੂੰ ਕੁਝ ਦੇਣਾ ਹੁੰਦਾ ਹੈ ਨਾ, ਉਸ ਤੋਂ ਪਹਿਲਾਂ ਬਹੁਤ ਤੁਹਾਨੂੰ, ਹਨਾ, ਕਸਵੱਟੀਆਂ ਤੇ ਲਗਾ ਕੇ ਦੇਖਦੇ ਨੇ ਵੀ ਹਾਂ, ਇਹ ਇਸ ਚੀਜ਼ ਦੇ ਕਾਬਿਲ ਹੈਗਾ ਜਾਂ ਨਹੀਂ ਹੈਗਾ। ਜਿਵੇਂ ਕਿ ਇੱਕ ਪਿਓ ਹੈ ਆਪਣੀ, ਉਹਨੇ ਪਿਓ ਨੇ ਵਸੀਅਤ, ਹੈ ਨਾ, ਲਿਖਣੀ ਹੁੰਦੀ ਹੈ, ਆਪਦਾ ਕਾਰੋਬਾਰ, ਆਪਦਾ ਜ਼ਮੀਨ ਜਾਇਦਾਦ ਆਪਦੇ ਇੱਕ ਪੁੱਤ ਨੂੰ ਮਤਲਬ ਕਿ ਦੇਣੀ ਹੁੰਦੀ ਹੈ, ਸੌਂਪਣੀ ਹੁੰਦੀ ਹੈ, ਤਾਂ ਉਹ ਪਹਿਲਾਂ ਦੇਖਦਾ ਵੀ ਇਹ ਬੁਢੇਪੇ 'ਚ ਜਾ ਕੇ ਮੈਨੂੰ ਸੰਭਾਲੇਗਾ, ਕੀ ਇਹ ਮੇਰੀ ਬੇਅਦਬੀ ਤਾਂ ਨਹੀਂ ਕਰੇਗਾ, ਕੀ ਇਹ ਮੈਨੂੰ ਬਿਰਧ ਆਸ਼ਰਮ 'ਚ ਤਾਂ ਨਹੀਂ ਛੱਡ ਆਵੇਗਾ, ਕੀ ਇਹ ਮੈਨੂੰ ਭੁੱਲ ਤਾਂ ਨਹੀਂ ਜਾਵੇਗਾ। ਇਸੇ ਤਰੀਕੇ ਨਾਲ ਵਾਹਿਗੁਰੂ ਜੀ ਵੀ ਤੁਹਾਡੀ ਪ੍ਰੀਖਿਆ ਲੈਂਦੇ ਨੇ। ਜਿਹੜਾ ਉਸ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਜਾਂਦਾ ਹੈ, ਉਹਦੇ ਬੇੜੇ ਪਾਰ ਹੋ ਜਾਂਦੇ ਨੇ। ਜਿਹੜਾ ਉਸ ਪ੍ਰੀਖਿਆ ਦੇ ਵਿੱਚ ਫੇਲ ਹੋ ਜਾਂਦਾ ਹੈ, ਤੁਹਾਨੂੰ ਪਤਾ ਹੀ ਹੈ ਵੀ ਪ੍ਰੀਖਿਆ ਦੇ ਵਿੱਚ ਫੇਲ ਹੋ ਕੇ ਤਾਂ ਫਿਰ ਦੁਬਾਰਾ ਉੱਥੋਂ ਸਟਾਰਟ ਕਰਨਾ ਪੈਂਦਾ ਹੈ। ਸਭ ਤੋਂ ਪਹਿਲਾਂ ਜਦੋਂ ਵੀ ਵਾਹਿਗੁਰੂ ਜੀ ਤੁਹਾਡੀ ਪ੍ਰੀਖਿਆ ਲੈਂਦੇ ਨੇ, ਦੇਖੋ, ਆਪਾਂ ਵਾਹਿਗੁਰੂ ਜੀ ਦੀ ਪ੍ਰੀਖਿਆ ਦੇ ਵਿੱਚ ਪਾਸ ਹੋਣ ਵਾਲੇ ਤਾਂ ਨਹੀਂ ਹੈਗੇ, ਪਰ ਕੋਸ਼ਿਸ਼ ਕਰੋ ਕਿ ਵਾਹਿਗੁਰੂ ਜੀ ਜਦੋਂ ਤੁਹਾਡੀ ਪ੍ਰੀਖਿਆ ਲੈਣ ਤੇ ਜਦੋਂ ਤੁਹਾਡੇ ਦਿਨ ਬਦਲਣ ਵਾਲੇ ਹੋਣ, ਤੁਹਾਨੂੰ ਪਤਾ ਲੱਗ ਜੇ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ ਜਿਹਦੇ ਨਾਲ ਤੁਹਾਨੂੰ ਪਤਾ ਚੱਲੇਗਾ ਕਿ ਵਾਹਿਗੁਰੂ ਜੀ ਸਾਨੂੰ ਹੁਣ ਆਪਦੇ ਚਰਨਾਂ ਦੇ ਨਾਲ ਜੋੜਨ ਲੱਗੇ ਨੇ। ਸਭ ਤੋਂ ਪਹਿਲੀ ਗੱਲ ਕਿ ਜਦੋਂ ਵੀ ਤੁਹਾਡੇ ਦਿਨ ਬਦਲਣ ਵਾਲੇ ਹੋਣ, ਤੁਸੀਂ ਅਕਸਰ ਦੇਖਿਆ ਹੋਣਾ ਵੀ ਤੁਸੀਂ ਬਹੁਤ ਦੁੱਖਾਂ ਨਾਲ ਘਿਰ ਜਾਂਦੇ ਹੋ।
ਉਸ ਟਾਈਮ ਆਪਾਂ ਨੂੰ ਕੋਈ ਪਤਾ ਨਹੀਂ ਚੱਲਦਾ ਵੀ ਆਪਾਂ ਕੀ ਕਰੀਏ, ਕੀ ਨਾ ਕਰੀਏ। ਉਸ ਟਾਈਮ ਆਪਾਂ ਥਿਰਕ ਜਾਂਦੇ ਹਾਂ। ਉਸ ਟਾਈਮ ਆਪਾਂ ਆਪਦੇ ਅਸਲੇ ਤੋਂ ਵਿਛੜ ਕੇ, ਆਪਦੇ ਗੁਰੂ ਤੋਂ ਵਿਛੜ ਕੇ ਆਪਾਂ ਪਖੰਡੀਆਂ ਦੇ, ਹਨਾ, ਡੇਰਿਆਂ ਤੇ, ਤੰਤਰ ਮੰਤਰ ਇੱਧਰ ਚਲੇ ਜਾਂਦੇ ਹਾਂ। ਸਭ ਤੋਂ ਮੇਨ ਕੰਮ ਇਹੀ ਹੈ ਕਿ ਜਦੋਂ ਮੁਸ਼ਕਿਲ ਦੇ ਸਮੇਂ ਵਿੱਚ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ ਵਾਹਿਗੁਰੂ ਜੀ, ਇਹ ਸਾਰਾ ਕੁਝ ਮੇਰੇ ਮਾੜੇ ਕਰਮਾਂ, ਮੇਰੇ ਕੀਤੇ ਹੋਏ ਕਰਮਾਂ ਦਾ ਫਲ ਹੈ ਜੋ ਮੈਂ ਭੋਗ ਰਿਹਾ। ਕਹਿੰਦੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਦੇ ਵੀ, ਹਨਾ, ਜਿੱਦਾਂ ਕਿ ਪਤੀ ਆਪਾਂ ਨੂੰ ਸ਼ਰਾਬੀ ਮਿਲ ਜੇ ਜਾਂ ਆਪਣੇ ਬੱਚੇ ਨਲਾਇਕ ਹੋ ਜਾਂਦੇ ਨੇ ਜਾਂ ਘਰ ਦੇ ਵਿੱਚ ਗਰੀਬੀ ਆਉਂਦੀ ਹੈ, ਅਕਸਰ ਆਪਾਂ, ਹਨਾ, ਦੂਸਰੇ ਨੂੰ ਦੋਸ਼ ਦੇ ਦਿੰਦੇ ਆ ਵੀ ਹਾਂ, ਉਹਦੇ ਕਰਕੇ ਐਂ ਹੋਇਆ, ਜਾਂ ਇੱਕ ਪਤੀ ਹੈ ਵੀ ਨਸ਼ਾ ਕਰਦਾ ਸੀ ਤਾਂ ਸਾਡੇ ਘਰ ਦੇ ਵਿੱਚ ਇਹ ਆਇਆ ਨਾ, ਜਾਂ ਮੇਰੇ ਬੱਚੇ ਨੇ ਇਹ ਕੀਤਾ ਤਾਂ ਇਹ ਹੋਇਆ, ਜਾਂ ਮੇਰੀ ਪਤਨੀ ਨੇ ਇਹ ਕੀਤਾ ਤਾਂ ਇਹ ਹੋਇਆ। ਦੇਖੋ, ਇਹ ਇੱਕ ਸਿਰਫ ਆਪਾਂ ਇੱਕ ਦੂਜੇ ਨੂੰ ਦੋਸ਼ ਦਿੰਦੇ ਰਹਿੰਦੇ ਆ। ਇਹਦੇ ਵਿੱਚ ਕਸੂਰ ਹੈ ਜਿਹੜਾ ਉਹ ਆਪਣੇ ਕਰਮਾਂ ਦੇ ਕੀਤੇ ਹੋਏ, ਆਪਣੇ ਜਿਹੜੇ ਭਾਗ ਨੇ, ਆਪਣੇ ਲਿਖੇ ਹੋਏ ਨੇ ਵਾਹਿਗੁਰੂ ਜੀ ਨੇ ਉਹਦੇ, ਕਿਉਂਕਿ ਆਪਾਂ ਵਾਹਿਗੁਰੂ ਜੀ ਦੇ ਨਾਲੋਂ ਟੁੱਟ ਗਏ ਆ। ਸਿਮਰਨ ਕਰੀ ਜਾਈਏ ਨਾਲ ਨਾਲ ਤਾਂ ਆਪਣੇ ਜਿਹੜੇ ਕੀਤੇ ਹੋਏ ਪਾਪ ਨੇ ਉਹ ਮਿਟ ਜਾਂਦੇ ਨੇ। ਪਰ ਤੁਹਾਨੂੰ ਪਤਾ ਹੀ ਹੈ ਵੀ ਨਹੀਂ ਤਾਂ ਫਲ ਮਿਲੇਗਾ ਹੀ ਮਿਲੇਗਾ। ਜਦੋਂ ਤੁਸੀਂ ਚਾਰੇ ਪਾਸੋਂ, ਹਨਾ, ਦੁੱਖਾਂ ਦੇ ਨਾਲ, ਗਮਾਂ ਦੇ ਨਾਲ, ਮੁਸ਼ਕਿਲਾਂ ਦੇ ਨਾਲ ਘਿਰ ਜਾਂਦੇ ਹੋ, ਉਸ ਟਾਈਮ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਜੀ, ਮੇਰੇ ਕਰਮਾਂ ਨੂੰ ਕੱਟ ਕੇ ਤੁਸੀਂ ਮੇਰੇ ਕਰਮਾਂ ਨੂੰ ਚੰਗਿਆਂ ਨੂੰ ਬਦਲ ਦਿਓ, ਕਿਰਪਾ ਕਰੋ, ਮਿਹਰ ਕਰੋ ਵਾਹਿਗੁਰੂ ਜੀ, ਮੇਰੇ ਤੇ ਇਹ ਮਾੜੇ ਦਿਨ ਮੇਰੇ ਗਲਤੀਆਂ ਕਰਕੇ ਆਏ ਨੇ, ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਇਹਨਾਂ ਗਮਾਂ ਦੇ ਵਿੱਚੋਂ ਕੱਢ ਲਓ। ਤਾਂ ਵਾਹਿਗੁਰੂ ਜੀ ਤੁਹਾਡੇ ਉਸ ਗਮ ਨੂੰ ਵੀ ਤੁਹਾਨੂੰ ਭੁਲਾਉਣਗੇ ਤੇ ਤੁਹਾਨੂੰ ਉਸ ਤੋਂ ਦੁੱਗਣਾ, ਉਮੀਦ ਤੋਂ ਦੁੱਗਣਾ ਤੁਹਾਨੂੰ ਦੇਣਗੇ ਕਿ ਤੁਸੀਂ ਸੰਭਾਲ ਵੀ ਨਹੀਂ ਸਕੋਗੇ। ਪਰ ਸਬਰ ਤੇ ਵਾਹਿਗੁਰੂ ਜੀ ਤੇ ਭਰੋਸਾ। ਉਸ ਟਾਈਮ ਅਗਰ ਤੁਸੀਂ ਥਿਰਕ ਕੇ ਇੱਧਰ ਉੱਧਰ ਚਲੇ ਗਏ, ਹਨਾ, ਮੜ੍ਹੀਆਂ ਮਸਾਣੀਆਂ ਪੂਜਣ ਚਲੇ ਗਏ, ਫਿਰ ਤੁਹਾਨੂੰ ਪਤਾ ਹੈ ਵੀ ਧੋਬੀ ਦੇ ਕੁੱਤੇ ਵਾਲਾ ਕੰਮ ਹੋ ਜੂ, ਨਾ ਇੱਧਰ ਦੇ ਨਾ ਉੱਧਰ ਦੇ। ਅਕਸਰ ਆਪਣਾ ਮਨ ਡੋਲਦਾ ਹੈ, ਡੋਲਦਾ ਸਾਰਿਆਂ ਦਾ ਡੋਲਦਾ ਹੈ, ਪਰ ਸਿਰਫ ਜਦੋਂ ਕਹਿੰਦੇ ਵਿਸ਼ਵਾਸ ਉਹਨੂੰ ਹੁੰਦਾ ਜਿਹਨੂੰ ਪਤਾ ਹੋਵੇ ਵੀ ਹਾਂ, ਜਿਵੇਂ ਇੱਕ ਛੋਟੇ ਬੱਚੇ ਵਾਂਗੂ ਵੀ ਮੇਰੀ ਮੰਮੀ ਉਹ ਮੇਰੇ ਵਾਸਤੇ ਸਾਰਾ ਕੁਝ ਹੈਗੀ, ਹਨਾ। ਫਿਰ ਉਹ ਮਾਂ ਚਾਹੇ ਔਖੀ ਹੋ ਕੇ ਦੇਵੇ, ਚਾਹੇ ਸੁਖਾਲੀ ਹੋ ਕੇ ਦੇਵੇ, ਚਾਹੇ ਪੁੱਤ ਦੇ ਔਗਣ ਵੀ ਲੁਕੋ ਕੇ ਦੇਵੇ, ਹਨਾ, ਉਹ ਤੁਹਾਡੇ ਪਰਦੇ ਕੱਜੇਗੀ ਹੀ ਕੱਜੇਗੀ। ਇਦਾਂ ਦੀਆਂ ਸਾਖੀਆਂ ਤੁਹਾਨੂੰ ਆਪਣੇ, ਹਨਾ, ਇਤਿਹਾਸ ਦੇ ਵਿੱਚ ਬਹੁਤ ਮਿਲ ਜਾਣਗੀਆਂ, ਕਿਉਂਕਿ ਆਪਾਂ ਉਹ ਚੀਜ਼ ਤੋਂ ਵਿਛੜ ਚੁੱਕੇ ਹਾਂ, ਤਾਂਹੀਓ ਆਪਣਾ ਮਨ ਡੋਲ ਜਾਂਦਾ ਹੈਗਾ। ਤੇ ਦੂਸਰੀ ਗੱਲ, ਜਦੋਂ ਵੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਇਹ ਲੱਗੇ ਵੀ, ਹਨਾ, ਵੀ ਮੇਰੇ ਘਰ ਦਾ ਜਿਹੜਾ ਵੀ ਹਾਵ ਭਾਵ ਨੇ ਉਹ ਥੋੜੇ ਜਿਹੇ ਚੇਂਜ ਹੋ ਰਹੇ ਨੇ। ਕਈ ਵਾਰੀ ਆਪਾਂ ਨੂੰ ਹੁੰਦਾ ਨਹੀਂ ਆਪਣੇ ਘਰ ਦੇ ਵਿੱਚ ਵੀ ਊਈਂ ਖੁਸ਼ੀ ਜਿਹੀ ਹੁੰਦੀ ਹੈ ਕਿਸੇ ਗੱਲ ਦੀ, ਤੁਹਾਨੂੰ ਵੈਸੇ ਹੀ ਲੱਗੇਗਾ ਨਾ, ਕਈ ਵਾਰੀ ਆਪਾਂ ਬੈਠੇ ਹੁੰਦੇ ਆ, ਬੈਠੇ ਬੈਠੇ ਆਪਣਾ ਊਈਂ ਮਨ ਉਦਾਸ ਹੋ ਜਾਂਦਾ ਹੈ ਤੇ ਕਈ ਵਾਰੀ ਆਪਣੇ ਨਾ ਮਨ ਦੇ ਵਿੱਚ ਕੋਈ ਗੱਲ ਨਹੀਂ ਹੁੰਦੀ, ਊਈਂ ਖੁਸ਼ੀ ਖੇੜਾ ਜਿਹਾ ਹੁੰਦਾ ਹੈਗਾ, ਹਨਾ। ਤਾਂ ਉਹ ਤੁਹਾਡੇ, ਹਨਾ, ਘਰ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਐਨਰਜੀ ਵਾਲਾ ਫੀਲ ਹੁੰਦਾ ਹੈ। ਉਸ ਟਾਈਮ ਵਾਹਿਗੁਰੂ ਜੀ ਦੀ ਤੁਹਾਡੇ ਘਰ ਦੇ ਵਿੱਚ ਬਹੁਤ ਮਿਹਰ ਹੋਣ ਵਾਲੀ ਹੁੰਦੀ ਹੈ। ਉਸ ਟਾਈਮ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਸਿਮਰਨ ਦੇ ਵਿੱਚ ਲੱਗੋ, ਨਾਮ ਜਪਣ ਲੱਗ ਜਾਓ, ਤਾਂ ਵਾਹਿਗੁਰੂ ਜੀ ਤੁਹਾਡੇ ਗਮਾਂ ਨੂੰ ਕੱਟ ਕੇ ਤੁਹਾਨੂੰ ਬਹੁਤ ਜ਼ਿਆਦਾ ਤਰੱਕੀ ਬਖਸ਼ਣਗੇ। ਤੇ ਦੂਸਰੀ ਗੱਲ, ਜਿਹੜੀ ਕਿ ਆਪਾਂ ਹਨਾ ਕਹਿ ਦਿੰਦੇ ਵੀ ਕਈ ਭੈਣਾਂ ਮੈਨੂੰ ਕਹਿ ਦਿੰਦੇ ਨੇ ਵੀ ਸਰਕਾਰੀ ਨੌਕਰੀ ਨਹੀਂ ਮਿਲ ਰਹੀ, ਵਿਆਹ ਨਹੀਂ ਹੋ ਰਿਹਾ, ਬਹੁਤ ਗੱਲਾਂ ਨੇ ਹਨਾ ਜਿਹੜੀਆਂ ਇਦਾਂ ਦੀਆਂ ਹੁੰਦੀਆਂ ਨੇ। ਆਪਾਂ ਇੱਕ ਦਿਨ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ ਤੇ ਬਸ ਹਨਾ ਖਤਮ ਖਤਮ, ਵੀ ਲੈ ਹੋਇਆ ਨਹੀਂ ਹੈਗਾ। ਮਹੀਨਾ ਕਰ ਲਿਆ, ਚਲੋ 6 2 ਮਹੀਨੇ ਕਰ ਲਏ, 3 ਕਰ ਲਿਆ ਨਾ, ਆਪਾਂ ਬਸ ਹੋ ਜਾਂਦਾ ਵੀ ਨਹੀਂ ਇਹ ਨਹੀਂ ਹੁੰਦਾ ਹੈਗਾ। ਜਿਵੇਂ ਆਪਾਂ ਹਨਾ ਨੌਕਰੀ ਹੈ, ਕੰਮ ਹੈ, ਕੁਝ ਵੀ ਆਪਾਂ ਉਹਨੂੰ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਤੁਸੀਂ ਹਨਾ ਮਿਹਨਤ ਵੀ ਕਰੋ ਤੇ ਨਾਲ ਵਾਹਿਗੁਰੂ ਜੀ ਦਾ ਸਿਮਰਨ ਤੇ ਅਰਦਾਸਾਂ ਵੀ ਕਰੋ। ਸਵੇਰੇ ਸ਼ਾਮ ਉੱਠਦੇ ਬਹਿੰਦੇ ਤੁਰਦੇ ਫਿਰਦੇ ਜਦੋਂ ਵੀ ਆਪਾਂ ਫ੍ਰੀ ਬੈਠੇ ਆ ਹਨਾ, ਕੁਛ ਵੀ ਹੈ, ਤੁਸੀਂ ਅੰਦਰੋਂ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰੀ ਚਲੋ, ਕਰੀ ਚਲੋ, ਤਾਂ ਤੁਹਾਡੀ ਉਹ ਅਰਦਾਸ ਜ਼ਰੂਰ ਸੁਣੀ ਜਾਵੇਗੀ। ਭਰੋਸਾ ਰੱਖੋ, ਭਰੋਸੇ ਤੋਂ ਨਾ ਡੋਲੋ। ਤੇ ਚੌਥੀ ਗੱਲ, ਅੱਜ ਮੈਂ ਤੁਹਾਨੂੰ ਇੱਕ ਦੋ ਹੋਰ ਚੀਜ਼ਾਂ ਦੱਸੂੰਗੀ ਜਿਹੜੀਆਂ ਕਿ ਤੁਹਾਡੇ ਘਰ ਦੇ ਵਿੱਚ ਹੈ ਨਾ ਸ਼ੁਭ ਸੰਕੇਤ ਲੈ ਕੇ ਆਉਂਦੀਆਂ। ਜਦੋਂ ਵੀ ਤੁਹਾਨੂੰ ਹਨਾ ਸੁਪਨੇ ਦੇ ਵਿੱਚ ਕੋਈ ਮਹਾਂਪੁਰਸ਼ਾਂ ਦੇ ਦਰਸ਼ਨ ਹੋਣ ਤਾਂ ਉਸ ਟਾਈਮ ਵੀ ਤੁਹਾਡੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ, ਕਿਉਂਕਿ ਮਹਾਂਪੁਰਸ਼ਾਂ ਦਾ ਸੁਪਨੇ ਦੇ ਵਿੱਚ ਦਿਖਣਾ ਜਾਂ ਤੁਹਾਨੂੰ ਕੋਈ ਚੀਜ਼ ਦੇਣੀ ਜਾਂ ਗੁਰੂ ਸਾਹਿਬ ਜੀ ਦਾ ਤੁਹਾਨੂੰ ਸੁਪਨੇ ਦੇ ਵਿੱਚ ਦਿਖਣਾ, ਕਈ ਵਾਰੀ ਆਪਾਂ ਦੇਖਿਆ ਨਾ ਤੁਸੀਂ ਹਨਾ, ਅਕਸਰ ਜਦੋਂ ਤੁਸੀਂ ਨਾ ਸਿਮਰਨ ਕਰੋਗੇ, ਨਾਮ ਜਪੋਗੇ, ਤਾਂ ਤੁਸੀਂ ਜਦੋਂ ਨਾ ਤੁਹਾਡੀ ਰਾਤ ਨੂੰ ਅੱਖ ਖੁੱਲਦੀ ਹੈ ਤੁਹਾਨੂੰ ਆਟੋਮੈਟਿਕ ਇਦਾਂ ਲੱਗੀ ਜਾਊਗਾ ਵੀ ਜਿਵੇਂ ਸਿਮਰਨ ਚੱਲ ਰਿਹਾ, ਕਿਤੇ ਪਾਠ ਕਰ ਰਹੇ ਨੇ, ਵਾਹਿਗੁਰੂ ਵਾਹਿਗੁਰੂ ਸਿਮਰਨ ਹੋ ਰਿਹਾ ਹੈਗਾ ਨਾ। ਉਸ ਟਾਈਮ ਵਾਹਿਗੁਰੂ ਜੀ ਤੁਹਾਡੇ ਤੇ ਬਹੁਤ ਮਿਹਰਾਂ ਬਰਸਾਉਣ ਵਾਲੇ ਹੁੰਦੇ ਨੇ। ਇਹ ਕੁਝ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਪਹਿਚਾਣ ਕੇ ਵਾਹਿਗੁਰੂ ਜੀ ਦੇ ਹਨਾ ਲੜ ਲੱਗਾਂਗੇ ਤਾਂ ਵਾਹਿਗੁਰੂ ਜੀ ਤੁਹਾਨੂੰ ਜ਼ਰੂਰ ਤੁਹਾਡੀ ਝੋਲੀ ਹਰ ਇੱਕ ਖੁਸ਼ੀ ਪਾਉਣਗੇ। ਕਿਉਂਕਿ ਮੈਂ ਇੱਕ ਤੁਹਾਡੀ ਭੈਣ ਹਾਂ, ਤੁਹਾਡੇ ਵਰਗੀ ਦੁਨਿਆਵੀ ਹਾਂ, ਮੈਂ ਕੋਈ ਬ੍ਰਹਮ ਗਿਆਨੀ ਨਹੀਂ ਹੈਗੀ, ਮੈਂ ਕੋਈ ਸੰਪੂਰਨ ਗੁਰਸਿੱਖ ਵੀ ਨਹੀਂ ਹੈਗੀ ਹਨਾ। ਜੇ ਮੈਂ ਆਪਦੇ ਆਪ ਨੂੰ ਕਹਾਂ, ਇਹ ਤਾਂ ਪਤਾ ਨਹੀਂ ਵਾਹਿਗੁਰੂ ਜੀ ਨੇ ਕਿਵੇਂ ਮੈਨੂੰ ਹਨਾ, ਮੈਂ ਆਪਣੇ ਜੀਵਨ ਬਾਰੇ ਕਦੇ ਕਿਸੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਮੈਂ ਇੱਥੋਂ ਤੱਕ ਕਿ ਆਪਣੇ ਮੰਮੀ ਡੈਡੀ ਨਾਲ ਵੀ ਕਦੇ ਕੋਈ ਗੱਲ ਸਾਂਝੀ ਨਹੀਂ ਕੀਤੀ ਸੀ, ਪਰ ਪਤਾ ਨਹੀਂ ਵਾਹਿਗੁਰੂ ਜੀ ਨੇ ਕਿਵੇਂ ਤੁਹਾਡੇ ਵੱਲ ਹਨਾ ਮੈਨੂੰ ਮਿਲਾਉਣਾ ਸੀਗਾ, ਪਤਾ ਨਹੀਂ ਮੈਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ ਹਨਾ। ਪਰ ਜੋ ਵੀ ਮੇਰੇ ਜੀਵਨ ਦੇ ਵਿੱਚ ਬੀਤੀਆਂ ਨੇ ਮੈਂ ਉਹੀ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਸ਼ੁਰੂ ਤੋਂ ਲੈ ਕੇ ਐਂਡ ਤੱਕ ਗਰੀਬੀ ਵੀ ਦੇਖੀ ਹੈ, ਦੁੱਖ ਵੀ ਦੇਖੇ ਨੇ, ਪਰ ਵਾਹਿਗੁਰੂ ਜੀ ਨੇ ਆਪਦਾ ਭਰੋਸਾ ਨਹੀਂ ਟੁੱਟਣ ਦਿੱਤਾ ਤੇ ਅੱਜ ਤੁਹਾਡੇ ਸਾਹਮਣੇ ਆ। ਵਾਹਿਗੁਰੂ ਜੀ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਤੁਹਾਨੂੰ ਨਾ ਆਪਣੇ ਇਤਿਹਾਸ ਦੇ ਵਿੱਚ ਕਈ ਇਦਾਂ ਦੇ ਗੁਰਸਿੱਖ ਵੀ ਮਿਲ ਜਾਣਗੇ ਜਿਨ੍ਹਾਂ ਦੀ ਪ੍ਰੀਖਿਆ ਲੈਣ ਵਾਸਤੇ ਗੁਰੂ ਸਾਹਿਬ ਜੀ ਨੇ ਬਹੁਤ ਸਮਾਂ ਪਹਿਲਾਂ ਗੁਰੂ ਸਾਹਿਬ ਜੀ ਨੇ ਇੱਕ ਆਪਣੇ ਸਿੱਖ ਦੀ ਪ੍ਰੀਖਿਆ ਲੈਤੀ ਸੀ ਵੀ ਤੂੰ ਤੰਬਾਕੂ ਦੀ ਪੰਡ ਹੈ ਜਿਹੜੀ ਇਹਨੂੰ ਲੈ ਕੇ ਜਾ। ਤੁਸੀਂ ਮਹਿਤਿਆਣਾ ਸਾਹਿਬ ਦੇਖਿਓ ਨਾ ਜਾ ਕੇ ਕਿਤੇ, ਉੱਥੇ ਤਸਵੀਰਾਂ ਬਣਾਈਆਂ ਹੋਈਆਂ ਨੇ, ਬੁੱਤ ਬਣਾਏ ਹੋਏ ਨੇ ਹਨਾ, ਵੀ ਤੂੰ ਇਹ ਤੰਬਾਕੂ ਦੀ ਜਿਹੜੀ ਪੰਡ ਹੈ ਇਹਨੂੰ ਚੁੱਕ ਕੇ ਲੈ ਕੇ ਜਾ ਸਿਰ ਤੇ। ਪਰ ਉਹਨੇ ਮਨਾ ਕਰਤਾ ਸੀਗਾ ਵੀ ਮੈਂ ਗੁਰੂ ਦਾ ਸਿੱਖ ਹਾਂ ਤੇ ਮੈਂ ਇਸ ਚੀਜ਼ ਨੂੰ ਨਹੀਂ ਕਰੂੰਗਾ। ਤਾਂ ਉਹਦੀ ਜਿਹੜੀ ਖੱਲ ਸੀਗੀ ਨਾ ਉਹਨੂੰ ਉਤਾਰਿਆ ਗਿਆ ਸੀਗਾ।
ਰੰਬੀਆਂ ਦੇ ਨਾਲ ਖੱਲ ਉਤਾਰੀ ਗਈ ਸੀ, ਖੋਪਰੀਆਂ ਲਹੀਆਂ ਨੇ, ਆਰਿਆਂ ਨਾਲ ਚੀਰੇ ਗਏ ਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਕੇ ਦਿਲ ਕੱਢ ਕੇ, ਕਲੇਜਾ ਕੱਢ ਕੇ ਤੇ ਮੂੰਹ ਵਿੱਚ ਪਾਇਆ ਗਿਆ। ਤੇ ਇਸ ਤਰੀਕੇ ਦੀਆਂ ਹਨਾ ਬਹੁਤ ਤੁਹਾਨੂੰ ਸਾਖੀਆਂ ਮਿਲਣਗੀਆਂ ਜਿਹੜੀਆਂ ਕਿ ਆਪਾਂ ਨੂੰ ਮਨ ਨੂੰ ਹੋਰ ਉੱਚਾ ਉਠਾਉਂਦੀਆਂ ਨੇ, ਵਾਹਿਗੁਰੂ ਜੀ ਤੇ ਭਰੋਸਾ ਰਖਾਉਂਦੀਆਂ ਨੇ ਕਿ ਉਹਨਾਂ ਦੀਆਂ ਤਾਂ ਇੰਨੀਆਂ ਪ੍ਰੀਖਿਆ ਲੈਤੀਆਂ ਗਈਆਂ, ਉਹਨਾਂ ਦਾ ਮਨ ਨਹੀਂ ਡੋਲਿਆ, ਆਪਾਂ ਤਾਂ ਮਾੜੇ ਜਿਹੇ ਤੇ ਡੋਲ ਜਾਂਦੇ ਹਾਂ। ਆਪਾਂ ਨੂੰ ਤਾਂ ਇੱਕ ਨੌਕਰੀ ਦੀ ਆਪਾਂ ਅਰਦਾਸ ਕਰਦੇ ਹਾਂ, ਪਾਠ ਕਰਦੇ ਹਾਂ, ਆਪਾਂ ਨੂੰ ਨਹੀਂ ਮਿਲੀ, ਆਪਾਂ ਕਹਿੰਦੇ ਲੈ ਰੱਬ ਤਾਂ ਮੇਰੀ ਸੁਣਦਾ ਹੀ ਨਹੀਂ। ਪਰ ਜਿਹੜਾ ਤੈਨੂੰ ਉਹਨੇ ਇੰਨਾ ਕੁਝ ਦਿੱਤਾ, ਤੈਨੂੰ ਘਰ-ਬਾਰ ਦਿੱਤਾ ਹੈ, ਤੈਨੂੰ ਚੰਗਾ ਜੀਵਨ ਸਾਥੀ ਦਿੱਤਾ ਹੈ ਜਾਂ ਚੰਗੇ ਮਾਂ-ਬਾਪ ਦਿੱਤੇ ਨੇ, ਚੰਗਾ ਜ਼ਿੰਦਗੀ, ਆਪਣਾ ਸਰੀਰ ਹੈ ਜਿਹੜਾ ਸਾਰਾ ਤੰਦਰੁਸਤ ਦਿੱਤਾ ਹੈ, ਉਹਦਾ ਤੂੰ ਕਦੇ ਸ਼ੁਕਰ ਨਹੀਂ ਕਰਦਾ। ਚਲੋ ਇਹਦੇ ਵਿੱਚ ਤੇਰਾ ਹੀ ਭਲਾ ਹੈ ਕੋਈ। ਵਾਹਿਗੁਰੂ ਜਿਹੜਾ ਕੁਝ ਕਰਦਾ ਹੈ, ਕਹਿੰਦੇ ਉਹ ਚੰਗੇ ਨੂੰ ਹੀ ਕਰਦਾ ਹੈ। ਅਗਰ ਤੁਸੀਂ ਇਸ ਚੀਜ਼ ਨੂੰ ਅਪਣਾ ਲਓਗੇ ਤਾਂ ਵਾਹਿਗੁਰੂ ਜੀ ਤੁਹਾਡੇ ਘਰ ਖੁਸ਼ੀਆਂ ਖੇੜੇ ਜ਼ਰੂਰ ਲੈ ਕੇ ਆਉਣਗੇ। ਮੇਰਾ ਇਹ ਭਰੋਸਾ ਹੈ ਤੇ ਤੁਸੀਂ ਵੀ ਭਰੋਸਾ ਬਣਾ ਲਓ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਂ ਤਾਂ ਤੁਹਾਨੂੰ ਪਤਾ ਹੀ ਹੈਗਾ। ਤੇ ਮੈਂ ਖੁਦ ਆਪਣੀ ਜੀਵਨ ਦੀਆਂ ਤੁਹਾਡੇ ਨਾਲ ਨਾ ਹਰ ਇੱਕ ਚੀਜ਼ ਸਾਂਝੀ ਕਰਦੀ ਹਾਂ ਕਿ ਕਿੱਥੋਂ ਵਾਹਿਗੁਰੂ ਜੀ ਨੇ ਕਿੱਥੇ ਤੱਕ ਲਿਆਂਦਾ, ਕਿਉਂਕਿ ਭਰੋਸਾ ਸਿਰਫ ਉਸੇ ਤੇ ਤੀ। ਤੇ ਭਰੋਸਾ ਰੱਖੋ, ਵਾਹਿਗੁਰੂ ਜੀ ਤੁਹਾਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਜਾਣਗੇ। ਮੈਨੂੰ ਉਮੀਦ ਵੀ ਨਹੀਂ ਸੀਗੀ ਹਨਾ ਵੀ ਮੈਂ ਹੁਣ 40 ਸਾਲ ਦੀ ਉਮਰ ਦੇ ਵਿੱਚ ਜਾ ਕੇ ਵੀ ਤੁਹਾਡੇ ਭੈਣ ਭਰਾਵਾਂ ਦੇ ਨਾਲ ਰੂਬਰੂ ਹੋਵਾਂਗੀ ਹਨਾ, ਪਰ ਵਾਹਿਗੁਰੂ ਜੀ ਨੂੰ ਮਨਜ਼ੂਰ ਸੀ, ਕਿਉਂਕਿ ਮੈਂ ਹਰ ਵਾਰ ਅਰਦਾਸਾਂ ਕਰਦੀ ਸੀ ਕਿ ਮੈਂ ਵਾਹਿਗੁਰੂ ਜੀ ਕੁਝ ਕਰਨਾ ਚਾਹੁੰਦੀ ਹਾਂ, ਮੈਂ ਕੁਝ ਬਣਨਾ ਚਾਹੁੰਦੀ ਹਾਂ, ਤਾਂ ਵਾਹਿਗੁਰੂ ਜੀ ਨੇ ਮੈਨੂੰ ਇਹ ਪਲੇਟਫਾਰਮ ਦਿੱਤਾ। ਤਾਂ ਪਲੀਜ਼ ਭਰੋਸਾ ਨਾ ਤੋੜੋ, ਕਿਉਂਕਿ ਇੱਕ ਕੰਮ ਆਪਾਂ ਤੋਂ ਨਹੀਂ ਹੁੰਦਾ ਤਾਂ ਆਪਾਂ ਦੂਸਰਾ ਸ਼ੁਰੂ ਕਰੋ, ਦੂਸਰਾ ਨਹੀਂ ਹੁੰਦਾ ਤਾਂ ਤੀਸਰਾ ਸ਼ੁਰੂ ਕਰੋ। ਇਦਾਂ ਕਰਦੇ ਕਰਦੇ ਜਿਵੇਂ ਬੱਚਾ ਜਦੋਂ ਤੁਰਨਾ ਸਿੱਖਦਾ ਹੈ ਨਾ, ਉਹ ਕਦੇ ਡਿੱਗਦਾ ਹੈ, ਕਦੇ ਉੱਠਦਾ ਹੈ, ਕਦੇ ਡਿੱਗਦਾ ਹੈ, ਕਦੇ ਉੱਠਦਾ ਹੈ, ਪਰ ਐਂਡ ਨੂੰ ਮਾਂ-ਬਾਪ ਸਹਾਰਾ ਦੇ ਕੇ ਉਹਨੂੰ ਤੁਰਨਾ ਸਿਖਾ ਹੀ ਦਿੰਦੇ ਨੇ। ਇਸੇ ਤਰੀਕੇ ਨਾਲ ਵਾਹਿਗੁਰੂ ਜੀ ਤੁਹਾਨੂੰ ਕਾਮਯਾਬੀ ਜ਼ਰੂਰ ਦੇਣਗੇ। ਤਾਂ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।